ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਨਾਲ ਇਤਿਹਾਸ ਸਾਂਝਾ ਕਰੀਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਦੀ ਬਾਬਤ ਆਪ ਜੀ ਦੇ ਨਾਲ ਜਾਣਕਾਰੀਆਂ ਸਾਂਝੀਆਂ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੀਏ। ਇਸ ਤਰੀਕੇ ਦੇ ਨਾਲ 27 ਮਾਰਚ 1628 ਈਸਵੀ ਨੂੰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ, ਮਾਤਾ ਗੰਗਾ ਜੀ ਆਪਣਾ ਪੰਜ ਭੂਤਕ ਸਰੀਰ ਤਿਆਗ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ। ਗੁਰੂ ਅਰਜਨ ਦੇਵ ਜੀ ਪਹਿਲੀ ਸ਼ਾਦੀ ਪਿੰਡ ਮੌੜ ਦੇ ਭਾਈ ਚੰਦਨ ਦਾਸ ਖੱਤਰੀ ਦੀ ਪੁੱਤਰੀ ਬੀਬੀ ਰਾਮੋ ਦੇਵੀ ਦੇ ਨਾਲ ਹੋਈ ਸੀ। ਥੋੜ੍ਹੇ ਸਮੇਂ ਬਾਅਦ ਬਿਨਾਂ ਕੋਈ ਸੰਤਾਨ ਉਤਪੰਨ ਦੇ ਹੀ ਅਕਾਲ ਚਲਾਣਾ ਕਰ ਗਈ। ਔਰ ਪੰਜਵੇਂ ਪਾਤਸ਼ਾਹੀ ਦਾ ਦੂਜਾ ਵਿਆਹ ਪਿੰਡ ਮੌ ਪਰਗਨਾ ਫਿਲੌਰ ਦੇ ਭਾਈ ਕਿਸ਼ਨ ਚੰਦ ਖੱਤਰੀ ਦੀ ਪੁੱਤਰੀ ਬੀਬੀ ਗੰਗਾ ਜੀ ਦੇ ਨਾਲ ਹੋਇਆ, ਜੋ ਗੁਰੂ ਇਤਿਹਾਸ ਵਿੱਚ ਮਾਤਾ ਗੰਗਾ ਜੀ ਕਰਕੇ ਪ੍ਰਸਿੱਧ ਹੋਏ ਤੇ ਸਤਿਕਾਰੇ ਜਾਂਦੇ ਰਹੇ। ਗੁਰੂ ਅਰਜਨ ਦੇਵ ਜੀ ਜਦੋਂ ਇੱਥੇ ਵਿਆਹੁਣ ਆਏ ਤਾਂ ਆਪ ਜੀ ਦੇ ਨਾਲ ਨਾਮੀ ਸਿੱਖ ਅਤੇ ਹਰ ਤਰ੍ਹਾਂ ਦੇ ਸਾਧੂ ਸੁਭਾਅ, ਹਰ ਤਰੀਕੇ ਦੇ ਸਿੱਖ ਇਹਨਾਂ ਦੇ ਨਾਲ ਆਏ, ਜਿਨ੍ਹਾਂ ਨੂੰ ਵੇਖ ਕੇ ਮੌ ਪਿੰਡ ਦੇ ਲੋਕਾਂ ਦੇ ਮਨ ਦੇ ਵਿੱਚ ਇੱਕ ਐਸੀ ਤਸਵੀਰ ਬਣੀ ਕਿ ਇਹ ਜਿਸ ਤਰ੍ਹਾਂ ਦੇ ਇਹਦੇ ਨਾਲ ਸਾਧੂ ਸੁਭਾਅ ਦੇ ਲੋਕ ਨੇ, ਇਹਦਾ ਸੁਭਾਅ ਵੀ ਇਹੋ ਜਿਹਾ ਹੋਵੇਗਾ। ਰਲ ਕੇ ਨਗਰ ਨੇ ਸਲਾਹ ਕੀਤੀ ਕਿ ਹੋਵੇ ਨਾ ਆਪਾਂ ਇਹ ਬਰਾਤ ਨੂੰ ਇੱਥੋਂ ਵਾਪਸ ਮੋੜ ਦਈਏ। ਹੁਣ ਮੋੜਨ ਦਾ ਕੋਈ ਬਹਾਨਾ ਨਹੀਂ ਲੱਭਦਾ। ਬਰਾਤ ਦਾ ਢੁਕਾਅ ਹੋ ਚੁੱਕਾ ਸੀ, ਸ਼ਾਮਾਂ ਪੈ ਚੁੱਕੀਆਂ ਸਨ ਤੇ ਗੁਰੂ ਸਵਾਰਿਓ ਰਾਤ ਦਾ ਪ੍ਰਸਥਾਨ ਕੀਤਾ। ਰਾਤ ਨੂੰ ਬਰਾਤ ਨੂੰ ਕੋਈ ਜਲ ਪਾਣੀ, ਕੋਈ ਲੰਗਰ ਪ੍ਰਸ਼ਾਦਾ ਚੱਜ ਨਾਲ ਉਹਨਾਂ ਨਹੀਂ ਪੁੱਛਿਆ। ਔਰ ਰਾਤ ਉਹਨਾਂ ਦੀ ਵਿਚਾਰਾਂ ਵਿੱਚ ਲੰਘ ਗਈ ਕਿ ਅਗਰ ਆਪਾਂ ਮੋੜੀਏ ਤੇ ਮੋੜੀਏ ਕਿਵੇਂ। ਸੋ ਇੱਕ ਇਹਨਾਂ ਨੇ ਸਿੱਟਾ ਕੱਢਿਆ ਮੌ ਪਿੰਡ ਵਾਲਿਆਂ ਨੇ ਕਿ ਇਹ ਜਿਹੜਾ ਜੰਡ ਦਾ ਛੋਟਾ ਜਿਹਾ ਰੁੱਖ ਹੈ ਨਾ, ਇਹ ਰਾਤ ਨੂੰ ਉਸ ਨੂੰ ਉੱਪਰੋਂ ਵੱਢ ਕੇ ਕਿੱਲੇ ਦੀ ਸ਼ਕਲ ਦੇ ਦਿੱਤੀ ਗਈ ਤੇ ਕਹਿਣ ਲੱਗੇ ਕਿ ਆਪਾਂ ਗੁਰੂ ਅਰਜਨ ਦੇਵ ਨੂੰ ਇਹ ਬੇਨਤੀ ਕਰੀਏ ਕਿ ਅਗਰ ਤੁਸੀਂ ਇਹ ਕਿੱਲਾ ਪੁੱਟ ਦਿਓ ਘੋੜੇ ਤੇ ਚੜ੍ਹ ਕੇ ਨੇਜੇ ਦੇ ਨਾਲ, ਤੇ ਤੁਸੀਂ ਬੇਸ਼ੱਕ ਮਾਤਾ ਗੰਗਾ ਨੂੰ ਵਿਆਹ ਕੇ ਲਿਜਾ ਸਕਦੇ ਹੋ। ਸੋ ਗੁਰੂ ਸਵਾਰਿਓ, ਕਿੱਲਾ ਨਹੀਂ ਸੀ ਅਸਲ ਦੇ ਵਿੱਚ, ਉਹ ਜੜ੍ਹਾਂ ਵਾਲਾ ਜੰਡ ਦਾ ਰੁੱਖ ਸੀ, ਜੋ ਕਿ ਇੱਕ ਪਰਤਾਵਾ ਲੈਣ ਵਾਲਾ ਕੰਮ ਹੀ ਉਹਨਾਂ ਨੇ ਕੀਤਾ। ਸੋ ਗੁਰੂ ਸਵਾਰਿਓ, ਅਗਲੇ ਦਿਨ ਪਿੰਡ ਵਾਲਿਆਂ ਨੇ ਇਹ ਸ਼ਰਤ ਰੱਖ ਦਿੱਤੀ ਕਿ ਲਾੜਾ ਨੇਜਾਬਾਜ਼ੀ ਕਰਨੀ ਜਾਣਦਾ ਹੈ, ਨੇਜਾਬਾਜ਼ੀ ਇੱਥੇ ਖੇਡਣੀ ਪੈਣੀ ਹੈ। ਨੇਜੇਬਾਜ਼ੀ ਦਾ ਕਰਤੱਵ ਦਿਖਾਉਣ ਲਈ ਕਿਹਾ, ਗੁਰੂ ਜੀ ਮੰਨ ਗਏ। ਕਈ ਨੌਜਵਾਨ ਗੱਭਰੂ ਗੁਰੂ ਜੀ ਦੀ ਅਜ਼ਮਤ ਟੋਹਣੀ ਚਾਹੀ। ਇਹਨਾਂ ਨੇ ਚਲਾਕੀ ਨਾਲ ਉਹ ਜਿਹੜਾ ਜੰਡ ਦਾ ਰੁੱਖ ਸੀ, ਉਹ ਕਿੱਲੇ ਦੇ ਰੂਪ ਵਿੱਚ ਦਿੱਤਾ ਹੋਇਆ ਸੀ। ਸਤਿਗੁਰੂ ਨੂੰ ਕਿਹਾ ਕਿ ਪੁੱਟ ਕੇ ਦਿਖਾਓ। ਜਿਸ ਵੇਲੇ ਪਿਆਰਿਓ ਗੁਰੂ ਸਾਹਿਬ ਨੇ ਘੋੜਾ ਦੌੜਾ ਕੇ ਲਿਆਂਦਾ, ਜਦੋਂ ਨੇਜਾ ਉਹ ਜੰਡ ਦੇ ਕਿੱਲੇ ਦੇ ਵਿੱਚ ਮਾਰਿਆ ਤੇ ਉਸ ਦੇ ਹਿਸਾਬ ਦੇ ਨਾਲ ਸਤਿਗੁਰਾਂ ਨੂੰ ਤੇ ਪਤਾ ਹੀ ਸੀ ਇਸ ਗੱਲ ਦਾ, ਜਾਣੀ ਜਾਣ ਸਨ। ਉਹਨਾਂ ਨੇ ਪੂਰੇ ਜ਼ੋਰ ਦੇ ਨਾਲ ਕਿੱਲਾ ਫੁੰਡ ਦਿੱਤਾ, ਪਰ ਘੋੜੇ ਦਾ ਪਿਆਰਿਓ ਇੰਨਾ ਜ਼ੋਰ ਲੱਗ ਗਿਆ ਕਿ ਉਹ ਘੋੜਾ ਜਿਹੜਾ ਸੀ ਨਾ, ਉਹਦਾ ਸਾਰਾ ਜ਼ੋਰ ਲੱਗਣ ਕਰਕੇ ਕਿੱਲਾ ਫੁੰਡਿਆ ਗਿਆ। ਸਤਿਗੁਰੂ ਨੇ ਜੜ੍ਹਾਂ ਸਮੇਤ ਉਖਾੜ ਕੇ ਸਾਹਮਣੇ ਵਿਖਾ ਦਿੱਤਾ। ਕਹਿਣ ਲੱਗੇ, ਲੋਕ ਵੇਖ ਕੇ ਹੈਰਾਨ ਰਹਿ ਗਏ ਆ। ਤੇ ਗੁਰੂ ਸਾਹਿਬ ਜਦੋਂ ਸਾਹਮਣੇ ਪੁੱਟਿਆ ਕਿੱਲਾ ਵਿਖਾਇਆ, ਕਹਿਣ ਲੱਗੇ, ਲਓ ਜੀ, ਤੁਹਾਡੇ ਪਿੰਡ ਦੀਆਂ ਜੜ੍ਹਾਂ ਪੁੱਟੀਆਂ ਗਈਆਂ। ਲੋਕ ਇਹ ਵੇਖ ਕੇ ਅਚਰਜ ਹੋ ਗਏ, ਪਰ ਗੁਰੂ ਜੀ ਦਾ ਪਿਆਰਾ ਘੋੜਾ ਬਹੁਤ ਜ਼ਿਆਦਾ ਜ਼ੋਰ ਲੱਗਣ ਕਾਰਨ ਆਪਣਾ ਸਰੀਰ ਤਿਆਗ ਗਿਆ। ਔਰ ਗੁਰੂ ਜੀ ਨੇ ਕਿਹਾ ਕਿ ਜਿਸ ਤਰ੍ਹਾਂ ਇਹ ਕਿੱਲੇ ਦੀਆਂ ਜੜ੍ਹਾਂ ਪੁੱਟੀਆਂ ਗਈਆਂ ਨੇ, ਤੁਹਾਡੇ ਨਗਰ ਦੀਆਂ ਵੀ ਜੜ੍ਹਾਂ ਪੁੱਟੀਆਂ ਜਾਣਗੀਆਂ। ਗੁਰੂ ਜੀ ਦਾ ਕਿਹਾ ਸੱਚ ਹੋਇਆ। ਕੁਝ ਚਿਰ ਬਾਅਦ ਜਰਵਾਣਿਆਂ ਨੇ ਲੁੱਟ ਕਤਲੋ ਗਾਰਤ ਕਰਕੇ ਪਿੰਡ ਨੂੰ ਢਹਿ ਢੇਰੀ ਕਰ ਦਿੱਤਾ। ਲੋਕੀ ਜਿਹੜੇ ਬਚੇ ਸਨ, ਉਹ ਪਿੰਡ ਛੱਡ ਕੇ ਕਿਸੇ ਹੋਰ ਥਾਂ ਜਾ ਵਸੇ। ਮਾਤਾ ਗੰਗਾ ਜੀ ਬੜੇ ਭਾਗਾਂ ਵਾਲੇ ਸਨ, ਜਿਨ੍ਹਾਂ ਨੂੰ ਸਭ ਗੁਣ ਸਮਰੱਥ ਮਾਤਾ ਭਾਨੀ ਜੀ ਸੱਸ ਤੇ ਧੀ ਦੀ ਸਹਿਣਸ਼ੀਲਤਾ, ਮਿੱਠ ਬੋਲੜੇ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਪਤੀ ਦੇ ਰੂਪ ਵਿੱਚ ਮਿਲੇ। ਮਾਤਾ ਜੀ ਗੁਰੂ ਜੀ ਦੇ ਹਰ ਕੰਮ ਕਾਜ ਵਿੱਚ ਪੂਰੀ ਦਿਲਚਸਪੀ ਲੈਂਦੇ ਤੇ ਹਰ ਤਰ੍ਹਾਂ ਉਹਨਾਂ ਦਾ ਹੱਥ ਵਟਾਉਂਦੇ, ਜਿਸ ਦੇ ਪ੍ਰਮਾਣ ਇਤਿਹਾਸ ਵਿੱਚ ਮਿਲਦੇ ਨੇ। ਜਿਵੇਂ ਜਿਵੇਂ ਆਦਿ ਗ੍ਰੰਥ ਦੀ ਰਚਨਾ ਕਰਨੀ ਚਾਹੀ, ਲੰਮੇ ਸਮੇਂ ਲਈ ਬਾਹਰ ਰਹਿ ਗੁਰਬਾਣੀ ਤੇ ਭਗਤਾਂ ਦੀ ਬਾਣੀ ਇਕੱਠੀ ਕਰਨੀ ਪਈ। ਆਪ ਇਹਨਾਂ ਤੋਂ ਪਿੱਛੋਂ ਬੜੇ ਸੁਚੱਜੇ ਢੰਗ ਨਾਲ ਸਾਰਾ ਕੰਮ ਸੰਭਾਲਦੇ।
ਜਦੋਂ ਗੁਰੂ ਜੀ ਆਪਣਾ ਇਹ ਕਾਰਜ ਕਰ ਵਾਪਸ ਅੰਮ੍ਰਿਤਸਰ ਪਰਤੇ ਤਾਂ ਮਾਤਾ ਜੀ ਇਸ ਕੰਮ ਦੀ ਸਫਲਤਾ ਤੋਂ ਬੜੇ ਖੁਸ਼ ਹੋਏ। ਜ਼ਿਕਰ ਕੀਤਾ ਭਾਈ ਸੰਤੋਖ ਜੀ ਸਿੰਘ ਜੀ ਨੇ ਇਸ ਤਰ੍ਹਾਂ: ਜਿਸ ਕਾਰਜ ਗਮਨੇ ਕਰ ਆਏ, ਸਨ ਗੰਗਾ ਮਨ ਆਨੰਦ ਪਾਏ। ਪੁਸਤਕ ਸਭ ਖਾਸੇ ਧਰ ਲਿਆਵਤ, ਆਪ ਗੁਰੂ ਪਨਹੀ ਬਿਨਿਆਵਤ। ਮਾਤਾ ਗੰਗਾ ਜੀ ਗੁਰਪਤੀ ਦੀ ਸੇਵਾ ਵਿੱਚ ਮਗਨ ਰਹਿ ਕੇ ਮਾਨਸਿਕ ਆਨੰਦ ਪ੍ਰਾਪਤ ਕਰਦੇ। ਸੇਵਾ, ਸਿਮਰਨ, ਸਬਰ, ਸੰਤੋਖ ਤੇ ਤਿਆਗ ਦੀ ਮੂਰਤ ਮਾਤਾ ਗੰਗਾ ਜੀ ਦੀ ਇਹ ਗਹਿਣੇ ਬਣ ਚੁੱਕੀ ਸਨ। ਮਾਤਾ ਗੰਗਾ ਜੀ ਦੇ ਕਾਫੀ ਚਿਰ ਲੰਘ ਗਿਆ, ਕੋਈ ਸੰਤਾਨ ਨਾ ਹੋਈ। ਮਾਤਾ ਚਿੰਤਾਤੁਰ ਰਹਿੰਦੇ, ਪਰ ਕਰਮੋ ਪ੍ਰਿਥੀ ਚੰਦ ਦੀ ਘਰਵਾਲੀ ਦੀਆਂ ਸੜੀਆਂ ਬਲੀਆਂ ਤੇ ਈਰਖਾ ਵਾਲੀਆਂ ਗੱਲਾਂ ਸੁਣ ਸੁਣ ਮਾਤਾ ਜੀ ਕਦੀ ਕਦੀ ਚਿੰਤਾਤੁਰ ਹੋ ਜਾਂਦੇ। ਗੁਰੂ ਅਰਜਨ ਦੇਵ ਜੀ ਮਿਹਰਬਾਨ ਨੂੰ ਬਹੁਤ ਪਿਆਰ ਕਰਦੇ ਤੇ ਹਰ ਵਕਤ ਆਪਣੇ ਪਾਸ ਰੱਖਦੇ ਸਨ। ਜਦੋਂ ਇਹ ਗੱਲ ਮਾਤਾ ਗੰਗਾ ਜੀ ਆਪਣੇ ਕੰਨੀਂ ਸੁਣੀ ਤਾਂ ਗੁਰੂ ਜੀ ਨੂੰ ਦੱਸ ਕੇ ਆਪਣੇ ਘਰ ਵਾਸਤੇ ਪੁੱਤਰ ਦੀ ਜਾਚਨਾ ਕੀਤੀ। ਗੁਰੂ ਜੀ ਨੇ ਮਾਤਾ ਜੀ ਨੂੰ ਕਿਹਾ ਕਿ ਜਾਚਨਾ ਬਾਬਾ ਬੁੱਢਾ ਜੀ ਪੂਰਨ ਕਰ ਸਕਦੇ ਨੇ, ਪੂਰਨ ਬ੍ਰਹਮ ਗਿਆਨੀ ਨੇ, ਪੁੱਜੇ ਹੋਏ ਨੇ, ਪੰਜ ਗੁਰੂ ਸਾਹਿਬਾਨਾਂ ਦੇ ਦਰਸ਼ਨ ਕਰ ਚੁੱਕੇ ਨੇ, ਤੁਹਾਡੀ ਫਰਿਆਦ ਉਹੀ ਸੁਣ ਸਕਦੇ ਨੇ, ਉਹਨਾਂ ਦੇ ਕੋਲ ਆਸ ਕਰਕੇ ਜਾਵੋ, ਸਵੱਛ ਲੰਗਰ ਤਿਆਰ ਕਰਕੇ ਉਹਨਾਂ ਨੂੰ ਛਕਾ ਕੇ ਖੁਸ਼ੀਆਂ ਪ੍ਰਾਪਤ ਕਰੋ। ਮਾਤਾ ਹੋਰਾਂ ਨੂੰ ਨਾਲ ਲੈ ਕੇ ਚੰਗਾ ਪਕਵਾਨ ਤਿਆਰ ਕਰਕੇ ਨਾਲ ਸੇਵਕ ਲੈ ਕੇ ਬੜੇ ਸੱਜ ਧਜ ਨਾਲ ਤਿਆਰ ਹੋ ਕੇ ਗੜਬੈਲਾਂ ਤੇ ਤਿਆਰ ਹੋ ਕੇ ਗੱਡੇ ਤੇ ਲੰਗਰ ਲੱਦ ਕੇ ਬਰਤਨ ਲੱਦ ਕੇ ਇਸ ਤਰ੍ਹਾਂ ਜਦੋਂ ਬੀੜ ਸਾਹਿਬ ਪੁੱਜੇ ਤਾਂ ਬਾਬਾ ਜੀ ਨੇ ਵੇਖਿਆ ਤੇ ਕਿਸੇ ਨੂੰ ਪੁੱਛਿਆ ਕਿ ਇਹ ਖੜਕਾ ਕਿੱਧਰੋਂ ਆ ਰਿਹਾ, ਇਹ ਘੱਟਾ ਕਿੱਧਰੋਂ ਆ ਰਿਹਾ ਹੈ, ਗੁਰੂ ਕੇ ਮਹਿਲਾਂ ਨੂੰ ਕਿੱਧਰੋਂ ਭਾਜੜਾਂ ਪੈ ਗਈਆਂ। ਗੱਡੀ ਛਕੜੇ ਚੱਲੇ ਅਪਾਰਾ, ਉੱਡੀ ਧੂੜ ਕਛ ਨਹੀਂ ਦਿਸਟਾਰਾ। ਘੁੰਗਰਿਆ ਰਥ ਸ਼ਬਦ ਸੁਨਾਏ, ਬੁੱਢਾ ਸਾਹਿਬ ਐਸ ਅਲਾਏ। ਰਾਮਦਾਸਪੁਰ ਭਾਜੜ ਕਿਨ ਪਾਈ, ਸਾਡੇ ਲੋਕ ਕਿਹ ਸਧਾਈ। ਬਾਬਾ ਜੀ ਦੇ ਵਰ ਜਾਂ ਸਰਾਪ ਦੇ ਸ਼ਬਦ ਸੁਣ ਮਾਤਾ ਜੀ ਬਹੁਤ ਨਿਰਾਸ਼ ਹੋ ਕੇ ਪਰਤੇ ਤੇ ਆ ਕੇ ਗੁਰੂ ਜੀ ਨੂੰ ਦੱਸਿਆ। ਗੁਰੂ ਜੀ ਨੇ ਕਿਹਾ, ਆਪਣੇ ਹੱਥੀਂ ਸਵੱਛ ਲੰਗਰ ਤਿਆਰ ਕਰਕੇ ਕੱਲੀ ਬੜੇ ਸਾਦੇ ਢੰਗ ਨਾਲ ਜਾ। ਜਦੋਂ ਕਿਸੇ ਪਾਸ ਕੋਈ ਵਰ ਪ੍ਰਾਪਤ ਕਰਨਾ ਹੋਵੇ, ਹਉਮੈ ਤਿਆਗ ਕੇ ਨਿਮਰਤਾ ਨਾਲ ਜਾਣਾ ਚਾਹੀਦਾ ਹੈ। ਮਿੱਸੇ ਪ੍ਰਸ਼ਾਦੇ ਪਕਾ, ਲੱਸੀ ਮੱਖਣ ਤਿਆਰ ਕਰ ਤੇ ਨਾਲ ਗੰਢਾ ਚਾਰ ਲੈ ਕੇ ਲੱਸੀ ਦਾ ਤੌੜਾ ਸਿਰ ਤੇ ਰੱਖ ਕੇ ਪੈਦਲ ਜਾ। ਸੋ ਗੁਰੂ ਸਵਾਰਿਓ, ਗੁਰੂ ਸਾਹਿਬ ਦੇ ਕਹੇ ਤੇ ਮਿੱਸੀ ਨਮਕੀਨ ਰੋਟੀ ਤਿਆਰ ਕੀਤੀ, ਲੱਸੀ ਦੀ ਤੌੜੀ ਉੱਪਰ ਰੋਟੀਆਂ ਰੱਖ ਲਈਆਂ। ਕੱਲੇ ਹੀ ਰਾਮਦਾਸਪੁਰ ਤੋਂ 10 ਮੀਲ ਬਾਬੇ ਦੇ ਬੀੜ ਪੈਦਲ ਚੱਲ ਕੇ ਇਸ ਤਰ੍ਹਾਂ ਗਏ ਕਿ ਲੱਸੀ ਮੱਖਣ ਮਟਕੀ ਭਰੋ, ਸਭ ਪ੍ਰਸਾਦ ਨਿਜ ਸਿਰ ਧਰੋ, ਨਾਂਗੇ ਪੈਨ ਇਕੱਲੇ ਜਾਵੋ, ਪਤਿਹਾਰੀ ਵੇਸ ਬਨਾਵੋ। ਸੂਤ ਇੱਛਾ ਤਬ ਪੂਰੀ ਹੋਈ, ਜਾਮੇ ਸੰਸ ਨਹੀਂ ਕੋਈ। ਜਦੋਂ ਇਸ ਤਰ੍ਹਾਂ ਕਰਕੇ ਗਏ ਤਾਂ ਬਾਬਾ ਬੁੱਢਾ ਜੀ ਅੱਗੇ ਹੋ ਕੇ ਲੈਣ ਆਏ ਤੇ ਪ੍ਰਸ਼ਾਦ ਛਕਿਆ ਤੇ ਵਰਾਂ ਨਾਲ ਨਿਹਾਲ ਕੀਤਾ। ਕਹਿਣ ਲੱਗੇ, ਅੱਜ ਮਾਤਾ ਬਹੁਤ ਭੁੱਖ ਲੱਗੀ ਐ। ਜਦੋਂ ਪ੍ਰਸ਼ਾਦਾ ਆਪ ਜੀ ਦੇ ਅੱਗੇ ਰੱਖਿਆ ਗਿਆ ਤੇ ਪਿਆਰਿਓ, ਗੰਢਾ ਭੰਨ ਕੇ ਜਦੋਂ ਗੰਢੇ ਦੇ ਵਿੱਚੋਂ ਬੱਚਾ ਭੁੜਕ ਕੇ ਬਾਹਰ ਨਿਕਲਿਆ ਤੇ ਕਹਿਣ ਲੱਗੇ, ਐਸਾ ਮਹਾਂਬਲੀ ਸੂਰਮਾ ਹੋਵੇਗਾ ਜਿਹੜਾ ਜ਼ਾਲਮਾਂ ਦੇ ਇਸ ਤਰ੍ਹਾਂ ਸਿਰ ਫੇਹੇਗਾ ਜਿਵੇਂ ਗੰਢੇ ਨੂੰ ਮੁੱਕੀ ਮਾਰ ਕੇ ਭੰਨਿਆ ਹੈ। ਤੁਮਰੇ ਘਰ ਪ੍ਰਗਟ ਕੇਗਾ ਯੋਧਾ, ਜਾ ਕੋ ਬਲ ਗੁਣ ਕਿਨਹੂ ਨ ਸੋਧਾ। ਚੁੱਪੇ ਗੰਢੇ ਛਕੇ ਮੈਂ ਜੈਸੇ ਮਰੋਰੇ, ਤੁਮ ਸੀਸ ਤੈਸੇ ਵ ਤੋਰੇ। ਹਰਗੋਬਿੰਦ ਸੁਭੇ ਨਾਮ ਕਹਾਵੇ, ਬਹੁ ਮਲੇਛ ਕੋ ਮਾਰ ਗਿਰਾਵੇ। 9 ਜੂਨ 1595 ਨੂੰ ਵਡਾਲੀ ਪਿੰਡ ਵਿੱਚ ਭਾਈ ਹੇਮੇ ਦੀ ਹਵੇਲੀ ਦੇ ਵਿੱਚ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਜਿਸ ਨੂੰ ਗੁਰੂ ਕੀ ਵਡਾਲੀ ਤੇ ਫਿਰ ਅੱਜ ਕੱਲ੍ਹ ਇਸ ਨੂੰ ਛੇਹਰਟਾ ਕਹਿੰਦੇ ਨੇ। ਬਾਲਕ ਦੇ ਪ੍ਰਕਾਸ਼ ਤੇ ਸਿੱਖਾਂ ਵਿੱਚ ਬੜੀਆਂ ਖੁਸ਼ੀਆਂ ਮਨਾਈਆਂ ਗਈਆਂ। ਮਾਤਾ ਭਾਨੀ ਜੀ ਚੰਦ ਵਰਗਾ ਪੋਤਾ ਵੇਖ ਕੇ ਗਦਗਦ ਹੋ ਗਏ। ਮਾਤਾ ਗੰਗਾ ਜੀ ਪਾਸੋਂ ਖੁਸ਼ੀਆਂ ਝੱਲੀਆਂ ਨਹੀਂ ਸਨ ਜਾਂਦੀਆਂ। ਬੱਚੇ ਦਾ ਸੁੰਦਰ ਮੁਖੜਾ ਦੇਖ ਮਾਤਾ ਜੀ ਦੀ ਲਿਵ ਲੱਗ ਗਈ। ਸੋ ਇਸ ਤਰ੍ਹਾਂ ਕਰਕੇ ਪਿਆਰਿਓ, ਮਾਤਾ ਜੀ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹਰਗੋਬਿੰਦ ਸਾਹਿਬ ਜੀ ਦੀ ਪ੍ਰਾਪਤੀ ਹੋਈ। ਸੋ ਇਹ ਸੀ ਪਿਆਰਿਓ ਮਾਤਾ ਗੰਗਾ ਜੀ ਦਾ ਇਤਿਹਾਸ ਜੋ ਆਪ ਜੀ ਨਾਲ ਸਾਂਝਾ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ। ਸਾਡਾ YouTube channel subscribe ਕਰਕੇ ਸਾਡਾ ਮਾਣ ਵਧਾਉਂਦੇ ਰਹੋ। ਆਪ ਜੀ ਨਾਲ ਹਰ ਵੇਲੇ ਸਾਂਝ ਪਾਉਂਦੇ ਰਹੀਏ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਗੱਜ ਕੇ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।